ਸਰ, ਬਸ ਇਹੋ ਹੀ ਸਾਡੀ ਰਿਕੁਐਸਟ ਹੈ ਵੀ ਇਹ ਸਰ ਨੂੰ ਇੱਥੋਂ, ਹਾਂਜੀ, ਡਿਸਮਿਸ ਕੀਤਾ ਜਾਵੇ ਤੇ ਬਾਕੀ ਇਹ ਵੀ ਇੱਥੋਂ ਦੀ ਲੇਡੀਜ਼
ਵੀ ਅਸ਼ਲੀਲ ਹਰਕਤਾਂ ਕਰਦਾ ਬੱਚੇ ਟੀਚਰਾਂ ਨਾਲ?
ਹਾਂਜੀ, ਹਾਂਜੀ। ਹਾਂਜੀ, ਬੱਚੇ ਸਾਨੂੰ ਘਰ ਆ ਕੇ ਦੱਸਦੇ ਆ ਤੇ ਸਰ ਸਾਨੂੰ ਇਹ ਚੰਗਾ ਨਹੀਂ ਲੱਗਦਾ।
ਹੂੰ। ਹੂੰ ਕਿੰਨੇ ਸਾਲ ਤੋਂ ਇੱਥੇ ਰਹਿ ਰਿਹਾ ਹੈ, ਡਿਊਟੀ ਕਰ ਰਿਹਾ ਹੈ?
ਸਰ, ਡੇਢ ਕੁ ਸਾਲ ਹੋ ਗਿਆ ਇੱਥੇ।
ਡੇਢ ਕੁ ਸਾਲ ਹੋ ਗਿਆ।
ਹਾਂਜੀ, ਡੇਢ ਕੁ ਸਾਲ ਹੋ ਗਿਆ।
ਤੇ ਕਿੰਨੇ ਕਿੰਨੇ ਬੱਚੇ ਨੇ, ਕਿੰਨੀਆਂ ਇੱਥੇ ਕੁੜੀਆਂ, ਕਿੰਨੇ ਬੱਚੇ ਨੇ ਟੋਟਲ ਸਕੂਲ ਦੇ? ਪੰਦਰਾਂ ਸੋਲਾਂ ਸੌ ਬੱਚਾ ਹੋਊਗਾ?
ਹਾਂਜੀ, ਇੰਨਾ ਕੁ ਬੱਚਾ ਹੋ।
ਅੱਛਾ।
ਹਾਂਜੀ।
ਵੀ ਬੱਚੇ ਤੁਹਾਨੂੰ ਜਾ ਕੇ ਦੱਸਦੇ ਵੀ ਇਹਨਾਂ ਦੀਆਂ ਹਰਕਤਾਂ ਬਹੁਤੀਆਂ ਵਧੀਆ ਨਹੀਂ?
ਹਾਂਜੀ ਸਰ, ਬੱਚੇ ਦੱਸਦੇ ਆ ਤੇ ਤਾਂ ਹੀ ਅਸੀਂ ਅੱਜ ਇੱਥੇ ਆਏ ਆ ਸਰ।
ਹੂੰ।
ਸਰ, ਸਾਡੀ ਇਹੋ ਹੀ ਵੀ ਸਾਨੂੰ ਸਾਰੇ ਪ੍ਰਿੰਸੀਪਲ ਨਹੀਂ ਚਾਹੀਦਾ ਇੱਥੇ।
ਅੱਛਾ।
ਹਾਂਜੀ, ਸੇਫਟੀ ਚਾਹੀਦੀ ਸਰ। ਅਸੀਂ ਆਪਣੇ ਬੱਚਿਆਂ ਨੂੰ ਇੱਥੋਂ ਟੈਨਸ਼ਨ ਫ੍ਰੀ ਕਰਕੇ ਆਪਣੇ ਆਪ ਨੂੰ ਭੇਜਦੇ ਹਾਂ ਤੇ ਪਰ ਸਾਨੂੰ ਇਹ ਵੀ ਟੈਨਸ਼ਨ ਲੱਗੀ ਹੁੰਦੀ ਵੀ ਸਾਡੇ ਬੱਚੇ ਤੇ ਸੇਫ ਨਹੀਂ ਹੈ।
ਓਕੇ।
ਹਾਂਜੀ।
ਵੀ ਜੇ ਘਰ ਦੇ ਆਗੂ ਦਾ ਕਰੈਕਟਰ ਹੀ, ਆਚਰਣ ਏਡਾ ਮਾੜਾ ਹੋਏਗਾ ਤੇ ਫਿਰ ਡਰ ਤੇ ਹੁੰਦਾ ਹੀ ਹੈ ਨਾ।
ਹਾਂਜੀ।
ਹਾਂਜੀ, ਕੀ ਮਾਤਾ, ਕੀ ਕਹੋਗੇ?
ਸਰ ਜੀ, ਮੈਂ ਤੇ ਇਹੋ ਕਹਿੰਦੀ, ਬੱਚੇ ਘਰ ਜਾ ਕੇ ਦੱਸਦੇ ਆ ਕਿ ਸਰ ਤੇ ਮੈਡਮ ਅਸ਼ਲੀਲ ਹਰਕਤਾਂ ਕਰਦੇ ਆ।
ਹੂੰ। ਅੱਛਾ।
ਹਾਂਜੀ, ਤੇ ਬੱਚੇ ਜੋ ਵਹਿੰਦੇ ਉਹ ਸਾਨੂੰ ਦੱਸਦੇ ਆ ਤੇ ਬੱਚਿਆਂ ਨੂੰ ਇਹੋ ਵੀ ਦੱਸਿਆ ਕਿ ਜੋ ਵੀ ਸਕੂਲ 'ਚ ਹੁੰਦਾ ਸਭ ਨੂੰ ਘਰ ਆਣ ਕੇ ਸਾਨੂੰ ਦੱਸਣਾ ਚਾਹੀਦਾ, ਕਿਉਂਕਿ ਪੇਰੈਂਟਸ ਨੂੰ ਪਤਾ ਹੋਣਾ ਚਾਹੀਦਾ ਸਾਡੇ ਬੱਚੇ ਨਾਲ ਕੀ ਹੋ ਰਿਹਾ, ਸਕੂਲ 'ਚ ਕੀ ਹੋ ਰਿਹਾ ਜਾਂ ਬਾਹਰ ਕੀ ਹੋ ਰਿਹਾ।
ਹੂੰ। ਹੂੰ। ਹੂੰ।
ਬੱਚੇ ਸਾਡੇ ਸਭ ਕੁਝ ਸਾਨੂੰ ਦੱਸਦੇ ਆ।
ਹੂੰ।
ਉਹਨਾਂ ਨੇ ਇਹਨਾਂ ਅਸ਼ਲੀਲ ਹਰਕਤਾਂ ਬਾਰੇ ਸਾਨੂੰ ਦੱਸਿਆ, ਸਾਨੂੰ ਬਹੁਤ ਬੁਰਾ ਲੱਗਾ।
ਹੂੰ।
ਅਸੀਂ ਇਸ ਕਰਕੇ ਰਿਕੁਐਸਟ ਕਰਦੇ ਹਾਂ ਕਿ ਇਹਨਾਂ ਨੂੰ, ਪ੍ਰਿੰਸੀਪਲ ਨੂੰ ਇੱਥੋਂ ਹਟਾਇਆ ਜਾਵੇ ਤੇ ਲੇਡੀਜ਼ ਪ੍ਰਿੰਸੀਪਲ ਲਿਆਂਦਾ ਜਾਵੇ।
ਹੂੰ। ਹੂੰ। ਹੂੰ।